ਹੱਥ ਖੜੇ ਕਰਕੇ ਇੱਕ ਵਾਰੀ ਕਹਿ ਦਿਓਗੇ, ਵੋਟਾਂ ਪਾ ਦਾਂਗੇ ਪੂਰੀਆਂ ਠੋਕ ਕੇ।
ਪੂਰੀਆਂ ਠੋਕ ਕੇ।
ਬੋਲੇ ਸੋ ਨਿਹਾਲ।
ਬਾਈ ਦੇਖ, ਇਹ ਬਾਜਵਾ ਸਾਹਿਬ, ਇਹ ਦਲਜੀਤ ਸਿੰਘ ਅਟਵਾਲ ਸਾਡੇ ਇਸ ਇਲਾਕੇ ਦੇ ਬਹੁਤ ਸੀਨੀਅਰ ਲੀਡਰ ਹੈ, ਚੇਅਰਮੈਨ ਮਾਰਕੀਟਿੰਗ ਕਮੇਟੀ ਵੀ ਹੁੰਦੇ ਸੀ, ਸਭ ਕੁਝ ਹੈਗੇ ਆ। ਤੇ ਇਹਨਾਂ ਨੇ ਅੱਜ ਅਸੀਂ ਇਹਨਾਂ ਨੂੰ ਬਿਕਰਮ ਬਾਜਵਾ ਜੀ ਨੇ ਰਿਕੁਐਸਟ ਕੀਤੀ ਸੀ ਕਿ ਵੀਹ ਬਾਈ ਪੱਚੀ ਪਿੰਡਾਂ ਦੇ ਇੰਚਾਰਜ ਨੇ ਕਿ ਇੱਕ ਵੱਡੀ ਮੀਟਿੰਗ ਕਰਾਓ, ਔਰ ਇਹ ਬਹੁਤ ਤੁਸੀਂ ਆਪ ਦੇਖਿਆ ਵੀ ਲੂ ਚੱਲ ਰਹੀ ਆ, ਇੰਨਾ ਭਰਵਾਂ ਇਕੱਠ ਹੋਇਆ ਔਰ ਲੋਕਾਂ ਦਾ ਹੁੰਗਾਰਾ ਬਹੁਤ ਆ ਕਾਂਗਰਸ ਪਾਰਟੀ ਨੂੰ, ਮੇਰੇ ਲਈ ਵੀ, ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਫਤਿਹਗੜ੍ਹ ਸਾਹਿਬ ਦੀ ਸੀਟ ਬਹੁਤ ਵੱਡੀ ਲੀਡ ਲੈ ਕੇ ਨਿਕਲਾਂਗੇ ਔਰ sahnewal ਹਲਕੇ ਤੋਂ ਵੀ।
ਆਮ ਪਾਰਟੀ ਦੇ ਵਰਕਰ ਵੀ ਅੱਜ ਸ਼ਾਮਲ ਹੋ ਰਹੇ ਨੇ ਕਾਂਗਰਸ ਪਾਰਟੀ ਦੇ ਵਿੱਚ।
ਉਹ ਤਾਂ ਤਾਂ ਹੀ ਉਧਰ ਹੁਣ ਭਾਜੜਾਂ ਪੈ ਰਹੀਆਂ ਨੇ ਹਰ ਜਗ੍ਹਾ। ਅੱਜ ਅੱਜ ਕੱਲ੍ਹ ਮੈਂ ਜਿੱਥੇ ਜਾ ਰਿਹਾ ਆਮ ਪਾਰਟੀ ਦੇ ਵਰਕਰ ਸ਼ਾਮਿਲ ਹੋ ਰਹੇ ਆ। ਸਵੇਰੇ sahnewal ਆਪਣਾ ਉਹ ਇੱਕ ਮੈਰਿਜ ਹਾਲ ਸੀ, ਉਹਦੇ ਚ, ਹਾਂ, ਉਹਦੇ ਚ ਅਸੀਂ ਉਹਦੇ ਚ ਦਸ ਪੰਦਰਾਂ ਵੀਹ ਲੋਕ ਆਮ ਆਮ ਪਾਰਟੀ ਦੇ ਆਏ ਆ। ਕੱਲ੍ਹ ਵੀ ਮੈਂ ਹੋਰ ਹਲ- ਹਲਕੇ ਚ ਹੈਗਾ ਸੀ, ਸਭ ਜਗ੍ਹਾ ਆਮ ਪਾਰਟੀ ਦੇ ਲੋਕ ਹੁਣ ਸ਼ਾਮਿਲ ਹੋ ਰਹੇ ਆ। ਉਹਨਾਂ ਨੂੰ ਦਿਖ ਰਿਹਾ ਕਿ ਇਹ ਪਾਰਟੀ ਉਹ ਸੀ ਜਿਹੜੀ ਹਵਾ 'ਚ ਗੱਲਾਂ ਕਰਦੀ ਸੀ, ਕੰਮ ਧਰਤੀ ਤੇ ਕਰਦੀ ਨਹੀਂ ਆ। ਕਾਂਗਰਸ ਪਾਰਟੀ ਨੇ ਜੋ ਕਿਹਾ ਹੈਗਾ ਉਹ ਵਾਅਦੇ ਪੂਰੇ ਕਰੇਗੀ, ਇਹ ਸਾਨੂੰ ਵਿਸ਼ਵਾਸ ਆ। ਉਹ ਲੋਕਾਂ ਨੂੰ ਇਹ ਵੀ ਲੱਗ ਰਿਹਾ ਕਿ ਕੇਂਦਰ 'ਚ ਕਾਂਗਰਸ ਦੀ ਸਰਕਾਰ ਬਣ ਰਹੀ ਆ, ਮੋਦੀ ਜਾ ਰਿਹਾ, ਇਸ ਕਰਕੇ ਵੀ ਬਹੁਤ ਸਾਰੇ ਲੋਕ ਸਾਡੇ ਨਾਲ ਖਿੱਚ ਕੇ ਆ ਰਹੇ। ਬਹੁਤ ਬਹੁਤ ਧੰਨਵਾਦ।
ਅੱਜ ਕਾਫੀ ਦੇਰ ਬਾਅਦ ਡਾਕਟਰ ਸਾਹਿਬ ਨੇ ਸਾਡੇ ਬਲਾਕ ਪੱਧਰ ਦੀ ਇੱਕ ਮੀਟਿੰਗ ਸੱਦੀ ਸੀ। ਤੁਸੀਂ ਆਪ ਖੁਦ ਦੇਖਿਆ ਹੋਣਾ ਕਿ ਇਕੱਠ ਕਾਫੀ ਵੱਡਾ ਰੂਪ ਇਖਤਿਆਰ ਕਰ ਗਿਆ ਸੀ। ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਲੋੜ ਤੋਂ ਵੱਧ ਉਤਸ਼ਾਹ ਤੇ ਮਜ਼ਬੂਤੀ ਨਾਲ ਕੰਮ ਕਰ ਰਹੇ ਆ, ਬੂਥ ਪੱਧਰ ਤੇ ਕੰਮ ਕਰ ਰਹੇ ਨੇ ਤੇ ਇਹੋ ਜਿਹੀ ਕੋਈ ਗੱਲ ਨਹੀਂ ਵੀ ਅਸੀਂ ਸਰਕਾਰ ਨੂੰ ਹਰਾ ਨਾ ਸਕੀਏ। ਸਾਡੇ ਏਰੀਏ ਦੇ ਵਿੱਚ ਕਾਂਗਰਸ ਵੱਧ ਤੋਂ ਵੱਧ ਵੋਟਾਂ ਨਾਲ ਲੀਡ ਲੈ ਕੇ ਜਿੱਤੂਗੀ, ਇਹ ਮੈਨੂੰ ਪੂਰਾ ਵਿਸ਼ਵਾਸ ਹੈ। ਤੇ ਡਾਕਟਰ ਸਾਹਿਬ ਵੀ ਮੇਰੇ ਹਿਸਾਬ ਨਾਲ ਜ- ਸੀਟ ਜਿੱਤਣਗੇ ਫਤਿਹਗੜ੍ਹ ਸਾਹਿਬ।